ਹਾਂਜੀ, ਸਾਰੇ ਬੱਕਰੀ ਪਾਲਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਣੇ ਕੋਲ ਅੱਜ ਬੱਕਰੀਆਂ ਸੇਲ ਨੇ, ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗੇ ਬੱਕਰੀਆਂ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਚਲੋ ਆਪਾਂ ਵੀਡੀਓ ਵੱਲ ਵਧਦੇ ਹਾਂ ਅੱਗੇ। ਤੇ ਇੱਕ ਆਪਣੇ ਕੋਲ ਚਿੱਟੀ ਬੱਕਰੀ ਸੇਲ ਆ, ਹਾਈਟ ਇਹਦੀ ਹੋਣੀ 32 ਕੁ, ਨਾਲ ਇਹਦਾ ਬੱਚਾ ਇਹਦਾ, ਇਹ ਵੀ ਕਿਹਦਾ ਬੱਚਾ ਵਾ, ਦੇਖ ਸਕਦੇ ਹੋ ਤੁਸੀਂ ਬੱਕਰੀ। ਬੱਚੇ ਦਾ ਵੀ ਕੰਨ ਬੰਨਾ ਦੇਖ ਸਕਦੇ ਹੋ। ਬਾਈ ਜੀ, ਤੇ ਇੱਕ ਆਪਣੇ ਕੋਲ ਆਹ ਡੱਬੀ ਬੱਕਰੀ ਸੇਲ ਆ, ਪੂਰੇ ਦੰਦ ਹੈਗੀ, ਇਹ ਪੂਰੇ ਦੰਦ ਬੱਕਰੀ ਹੈ ਜੀ। ਹਾਈਟ ਇਹਦੀ ਹੋਣੀ 32 ਕੁ ਇੰਚੀ, ਤੁਸੀਂ ਦੇਖ ਸਕਦੇ ਹੋ। ਕੰਨ ਬੰਨਾ ਵੀ ਦਿਖਾਉਂਦੇ ਆ ਤੁਹਾਨੂੰ, ਦੇਖ ਸਕਦੇ ਹੋ।